ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਇਹੀ ਜਾਣਕਾਰੀ ਤੇ ਉਪਾਅ ਸਾਂਝੇ ਕਰਾਂਗੇ ਕਿ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦੇ ਆ ਤਾਂ ਤੁਹਾਨੂੰ ਮਿਲਦੇ ਨੇ ਇਹ 13 ਸੰਕੇਤ। ਕੀ ਇਹ 13 ਸੰਕੇਤ ਸਾਡੇ ਲਈ ਸ਼ੁਭ ਨੇ ਜਾਂ ਅਸ਼ੁਭ ਨੇ? ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰੀਕੇ ਦੇ ਨਾਲ ਤੁਸੀਂ ਕਦੇ ਸੁਪਨੇ ਦੇ ਵਿੱਚ ਸੱਪ ਦੇਖਿਆ? ਜੇਕਰ ਹਾਂ ਤਾਂ ਤੁਸੀਂ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਇਸ ਵੀਡੀਓ ਦੇ ਰਾਹੀਂ ਅਸੀਂ ਤੁਹਾਨੂੰ ਦੱਸਾਂਗੇ ਕਿ ਸੁਪਨੇ 'ਚ ਸੱਪ ਦਿਖਾਈ ਦੇਣ ਦਾ ਕੀ ਮਤਲਬ ਹੁੰਦਾ ਹੈ। ਗ੍ਰੰਥਾਂ ਵਿੱਚ ਸੁਪਨੇ 'ਚ ਸੱਪ ਦੇਖਣ ਦੇ ਮਤਲਬ ਬਾਰੇ ਵਿਸਤਾਰ ਦੇ ਵਿੱਚ ਦੱਸਿਆ ਗਿਆ। ਇਹਨਾਂ ਸੁਪਨਿਆਂ ਦਾ ਸਾਡੀ ਜ਼ਿੰਦਗੀ ਦੇ ਨਾਲ ਕੋਈ ਨਾ ਕੋਈ ਸਬੰਧ ਤਾਂ ਜ਼ਰੂਰ ਹੁੰਦਾ ਹੈ। ਪੁਰਾਣੇ ਸਮੇਂ 'ਚ ਸੱਪਾਂ ਨੂੰ ਪੂਜਿਆ ਵੀ ਜਾਂਦਾ ਸੀ ਤੇ ਜਦੋਂ ਸੱਪ ਸਾਡੇ ਸੁਪਨੇ ਦੇ ਵਿੱਚ ਆਉਂਦੇ ਸਨ ਤਾਂ ਸਾਨੂੰ ਸਾਡੇ ਭਵਿੱਖ ਦੇ ਨਾਲ ਜੁੜੇ ਹੋਏ ਸੰਕੇਤ ਵੀ ਦਿੰਦੇ ਸਨ। ਕੁਝ ਸੰਕੇਤ ਤਾਂ ਸਾਡੇ ਲਈ ਬਹੁਤ ਹੀ ਮਹੱਤਵਪੂਰਨ ਹੁੰਦੇ ਸਨ ਕਿ ਸਾਨੂੰ ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ ਸੀ, ਸਾਨੂੰ ਉਹਨਾਂ ਸੰਕੇਤਾਂ ਤੇ ਜ਼ਰੂਰ ਧਿਆਨ ਦੇਣਾ ਚਾਹੀਦਾ। ਸੋ ਇਸ ਕਰਕੇ ਤੁਸੀਂ ਅੱਜ ਦੀ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਕਿਉਂਕਿ ਅੱਧਾ ਅਧੂਰਾ ਗਿਆਨ ਤੁਹਾਡੇ ਲਈ ਖਤਰਨਾਕ ਸਾਬਿਤ ਹੋ ਸਕਦਾ ਹੈ। ਚਲੋ ਜਾਣਦੇ ਹਾਂ ਕਿ ਭਗਵਾਨ ਸ਼ਿਵ ਨੇ ਮਾਂ ਪਾਰਵਤੀ ਨੂੰ ਸੱਪਾਂ ਦੇ ਸੁਪਨਿਆਂ ਦੇ ਬਾਰੇ ਜੁੜੇ ਕਿਹੜੇ ਰਹੱਸਮਈ ਸੰਕੇਤ ਦੱਸੇ ਸਨ। ਸੋ ਇਸੇ ਤਰੀਕੇ ਦੇ ਨਾਲ ਇੱਕ ਵਾਰ ਦੀ ਗੱਲ ਏ ਕਿ ਕੈਲਾਸ਼ ਪਰਬਤ ਦੀ ਉੱਚੀ ਚੋਟੀ ਤੇ ਦੇਵੀ ਪਾਰਵਤੀ ਤੇ ਭਗਵਾਨ ਸ਼ਿਵ ਇਕੱਠੇ ਬੈਠੇ ਸਨ। ਹਿਮਾਲਿਆ ਪਰਬਤ ਦੀ ਠੰਡੀ ਹਵਾ ਤੇ ਬਰਫ਼ ਨਾਲ ਢਕੀ ਹੋਈ ਚੋਟੀ ਤੇ ਪਾਰਵਤੀ ਜੀ ਨੇ ਭਗਵਾਨ ਸ਼ਿਵ ਤੋਂ ਪੁੱਛਿਆ ਕਿ ਸਵਾਮੀ, ਮੈਨੂੰ ਦੱਸੋ ਕਿ ਸੁਪਨਿਆਂ ਦਾ ਕੀ ਮਤਲਬ ਹੁੰਦਾ ਹੈ, ਕਿ ਉਹਨਾਂ ਦੇ ਪਿੱਛੇ ਕੋਈ ਗੂੜ੍ਹਾ ਸੁਨੇਹਾ ਵੀ ਛਿਪਿਆ ਹੁੰਦਾ? ਮਨੁੱਖ ਜੋ ਵੀ ਸੁਪਨੇ ਦੇਖਦਾ ਏ, ਉਹਨਾਂ ਸੁਪਨਿਆਂ ਦਾ ਮਤਲਬ ਕੀ ਏ? ਕਿਰਪਾ ਕਰਕੇ ਤੁਸੀਂ ਮੈਨੂੰ ਸੁਪਨਿਆਂ ਦੇ ਬਾਰੇ ਜ਼ਰੂਰ ਦੱਸੋ। ਭਗਵਾਨ ਸ਼ਿਵ ਜੀ ਨੇ ਮੁਸਕਰਾਉਂਦੇ ਹੋਏ ਦੇਵੀ ਪਾਰਵਤੀ ਦੇ ਵੱਲ ਦੇਖਿਆ ਤੇ ਕਿਹਾ ਕਿ ਦੇਵੀ, ਸੁਪਨੇ ਸਾਡੇ ਅਵਚੇਤਨ ਮਨ ਦਾ ਪ੍ਰਗਟਾਵਾ ਹੁੰਦੇ ਨੇ। ਇਹ ਸਾਡੀ ਜ਼ਿੰਦਗੀ ਦੀਆਂ ਘਟਨਾਵਾਂ, ਭਾਵਨਾਵਾਂ ਤੇ ਇੱਛਾਵਾਂ ਦਾ ਪ੍ਰਤੀਬਿੰਬ ਹੁੰਦੇ ਨੇ।
ਤੇ ਹਰ ਸੁਪਨੇ ਦਾ ਕੋਈ ਨਾ ਕੋਈ ਅਰਥ ਹੁੰਦਾ ਹੈ ਤੇ ਸਾਨੂੰ ਆਉਣ ਵਾਲੇ ਸਮੇਂ ਦੀ ਪਹਿਲਾਂ ਤੋਂ ਸੂਚਨਾ ਵੀ ਦਿੰਦਾ ਹੈ। ਦੇਵੀ ਪਾਰਵਤੀ ਨੇ ਫਿਰ ਪੁੱਛਿਆ, ਸੁਆਮੀ, ਜੇਕਰ ਕਿਸੇ ਨੂੰ ਸੁਪਨੇ ਦੇ ਵਿੱਚ ਸੱਪ ਦਿਖਾਈ ਦਿੰਦਾ ਹੈ ਤਾਂ ਉਸ ਦਾ ਕੀ ਮਤਲਬ ਹੁੰਦਾ ਹੈ? ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਪੁੱਛਿਆ ਕਿ ਮਨੁੱਖ ਨੂੰ ਸੁਪਨਿਆਂ ਦੇ ਵਿੱਚ ਸੱਪ ਕਿਉਂ ਦਿਖਾਈ ਦਿੰਦੇ ਨੇ, ਕਿ ਸੁਪਨੇ 'ਚ ਸੱਪ ਦੇਖਣ ਦੇ ਨਾਲ ਕੋਈ ਸੰਕੇਤ ਵੀ ਮਿਲਦਾ, ਤਾਂ ਕਿਰਪਾ ਕਰਕੇ ਮੈਨੂੰ ਵਿਸਤਾਰ ਦੇ ਵਿੱਚ ਦੱਸੋ। ਇਸ ਦੇ ਨਾਲ ਨਾਲ ਭਗਵਾਨ ਸ਼ਿਵ ਨੇ ਕਿਹਾ ਕਿ ਪਾਰਵਤੀ, ਤੁਸੀਂ ਸੱਚ ਹੀ ਕਿਹਾ, ਸੁਪਨੇ 'ਚ ਜੇਕਰ ਸੱਪ ਦਿਖਾਈ ਦੇਵੇ ਤਾਂ ਇਹੀ ਸਾਡੇ ਭਵਿੱਖ ਦੇ ਨਾਲ ਜੁੜਿਆ ਮਹੱਤਵਪੂਰਨ ਸੰਕੇਤ ਹੁੰਦਾ ਹੈ। ਇਸ ਵਿਸ਼ੇ ਨੂੰ ਸਮਝਣ ਦੇ ਲਈ ਮੈਂ ਤੁਹਾਨੂੰ ਇੱਕ ਪ੍ਰਾਚੀਨ ਕਥਾ ਵੀ ਸੁਣਾਉਣਾ ਆ ਤੇ ਇਹ ਕਥਾ ਇੱਕ ਰਾਜੇ ਤੇ ਆਸਤਿਕ ਮੁਨੀ ਦੀ ਸੀ। ਇਸ ਕਥਾ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਪਤਾ ਲੱਗੇਗਾ ਕਿ ਸੁਪਨੇ 'ਚ ਸਾਨੂੰ ਸੱਪ ਕਿਉਂ ਦਿਖਾਈ ਦਿੰਦਾ ਹੈ। ਇਸ ਲਈ ਤੁਸੀਂ ਇਸ ਕਥਾ ਨੂੰ ਪੂਰੀ ਤਰ੍ਹਾਂ ਪੂਰੇ ਧਿਆਨ ਦੇ ਨਾਲ ਸੁਣਿਓ। ਜੋ ਵੀ ਇਸ ਕਥਾ ਨੂੰ ਧਿਆਨ ਦੇ ਨਾਲ ਸੁਣਦਾ, ਉਸ ਨੂੰ ਉਸ ਦੇ ਸੁਪਨਿਆਂ ਦਾ ਸ਼ੁਭ ਫਲ ਵੀ ਮਿਲਦਾ ਹੈ ਤੇ ਉਸ ਦੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਂਦੀ ਹੈ ਤੇ ਆਉਣ ਵਾਲੇ ਸਾਰੇ ਸੰਕਟ ਵੀ ਟਲ ਜਾਂਦੇ ਨੇ। ਦੇਵੀ ਪਾਰਵਤੀ ਕਹਿੰਦੀ ਏ ਕਿ ਸੁਆਮੀ, ਮੈਂ ਇਸ ਕਥਾ ਨੂੰ ਪੂਰੇ ਧਿਆਨ ਦੇ ਨਾਲ ਸੁਣਾਂਗੀ, ਕਿਰਪਾ ਕਰਕੇ ਤੁਸੀਂ ਮੈਨੂੰ ਇਹ ਕਥਾ ਸੁਣਾਓ। ਤਾਂ ਮਹਾਦੇਵ ਪਾਰਵਤੀ ਜੀ ਨੂੰ ਇਹ ਕਥਾ ਸੁਣਾਉਂਦੇ ਨੇ। ਇਸੇ ਤਰੀਕੇ ਦੇ ਨਾਲ ਪੁਰਾਣੇ ਸਮੇਂ 'ਚ ਇੱਕ ਮਹਾਨ ਰਾਜਾ ਸੀ ਜਿਸ ਦਾ ਨਾਮ ਦੇਵਦੱਤ ਸੀ। ਰਾਜਾ ਦੇਵਦੱਤ ਨਾ ਸਿਰਫ ਆਪਣੀ ਬਹਾਦਰੀ ਤੇ ਵੀਰਤਾ ਦੇ ਲਈ ਪ੍ਰਸਿੱਧ ਸੀ, ਇਸ ਤੋਂ ਇਲਾਵਾ ਉਹ ਇੱਕ ਧਰਮ ਨੂੰ ਪਿਆਰ ਕਰਨ ਵਾਲਾ ਤੇ ਨਿਆਂ ਪ੍ਰੇਮੀ ਸ਼ਾਸਕ ਵੀ ਸੀ। ਉਹਨਾਂ ਦਾ ਰਾਜ ਬਹੁਤ ਹੀ ਵੱਡਾ ਤੇ ਖੁਸ਼ਹਾਲ ਰਾਜ ਸੀ ਤੇ ਉਹਨਾਂ ਦੀ ਪਰਜਾ ਉਹਨਾਂ ਦੇ ਨਾਲ ਬਹੁਤ ਪਿਆਰ ਤੇ ਸਨਮਾਨ ਕਰਦੀ ਸੀ। ਰਾਜਾ ਦੇਵਦੱਤ ਦਾ ਵਿਵਹਾਰ ਨਿਰਪੱਖ ਤੇ ਕਰੁਣਾਮਈ ਸੀ। ਉਹ ਸਾਰਿਆਂ ਦੀਆਂ ਸਮੱਸਿਆਵਾਂ ਨੂੰ ਧਿਆਨ ਦੇ ਨਾਲ ਸੁਣਦੇ ਤੇ ਉਹਨਾਂ ਦਾ ਹੱਲ ਕੱਢਦੇ ਸਨ। ਉਹ ਨਿਯਮਿਤ ਤੌਰ ਤੇ ਧਾਰਮਿਕ ਸਮਾਗਮ ਵੀ ਕਰਾਉਂਦੇ ਸਨ। ਉਹ ਭਗਵਾਨ ਸ਼ਿਵ ਦੇ ਪਰਮ ਭਗਤ ਸਨ। ਰਾਜਾ ਦੇਵਦੱਤ ਦੀ ਰਾਣੀ ਦਾ ਨਾਮ ਸੁਭੱਦਰਾ ਸੀ। ਸੁਭੱਦਰਾ ਬਹੁਤ ਹੀ ਜ਼ਿਆਦਾ ਬੁੱਧੀਮਾਨ ਤੇ ਰਾਜੇ ਦਾ ਹਰ ਸਮੇਂ ਸਾਥ ਦਿੰਦੀ ਸੀ। ਰਾਜਾ ਤੇ ਰਾਣੀ ਦੀ ਕੋਈ ਵੀ ਸੰਤਾਨ ਨਹੀਂ ਸੀ, ਜਿਸ ਕਰਕੇ ਉਹ ਕਈ ਵਾਰ ਚਿੰਤਾ ਦੇ ਵਿੱਚ ਰਹਿੰਦੇ ਸਨ। ਇਸੇ ਤਰੀਕੇ ਦੇ ਨਾਲ ਦੇਵਦੱਤ ਨੇ ਇੱਕ ਵਾਰ ਬਹੁਤ ਹੀ ਅਜੀਬ ਸੁਪਨਾ ਦੇਖਿਆ ਕਿ ਇੱਕ ਮਰਿਆ ਹੋਇਆ ਸੱਪ ਉਹਨਾਂ ਦੇ ਪੈਰਾਂ ਦੇ ਕੋਲ ਪਿਆ ਏ ਤੇ ਮਹਾਰਾਜ ਸੁਪਨੇ ਨੂੰ ਦੇਖ ਕੇ ਬਹੁਤ ਹੀ ਡਰ ਗਿਆ। ਉੱਠਣ ਤੋਂ ਬਾਅਦ ਉਹਨਾਂ ਨੇ ਸੁਪਨਾ ਰਾਣੀ ਸੁਭੱਦਰਾ ਨੂੰ ਦੱਸਿਆ। ਦੇਵਦੱਤ ਨੇ ਚਿੰਤਾ ਹੋ ਕੇ ਚਿੰਤਤ ਜੇ ਹੋ ਕੇ ਰਾਣੀ ਤੋਂ ਪੁੱਛਿਆ, ਮੈਂ ਸੁਪਨੇ 'ਚ ਇੱਕ ਮਰਿਆ ਹੋਇਆ ਸੱਪ ਦੇਖਿਆ ਤੇ ਇਸ ਦਾ ਕੀ ਮਤਲਬ ਹੋ ਸਕਦਾ ਹੈ? ਤੇ ਰਾਣੀ ਨੇ ਰਾਜੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ ਕਿ ਸੁਪਨੇ ਹਮੇਸ਼ਾ ਕਿਸੇ ਨਾ ਕਿਸੇ ਸੰਦੇਸ਼ ਦਾ ਪ੍ਰਤੀਕ ਹੁੰਦੇ ਨੇ, ਪਰ ਸੁਪਨਿਆਂ ਦਾ ਮਤਲਬ ਜਾਣਨ ਦੇ ਲਈ ਸਾਨੂੰ ਕਿਸੇ ਵਿਦਵਾਨ ਰਿਸ਼ੀ ਜਾਂ ਕਿਸੇ ਸਾਧੂ ਸੰਤ ਦੀ ਮਦਦ ਲੈਣੀ ਚਾਹੀਦੀ ਹੈ। ਤਾਂ ਮਹਾਰਾਜ ਆਪਣੇ ਮੰਤਰੀਆਂ ਨੂੰ ਬੁਲਾਉਂਦੇ ਆ ਤੇ ਕਹਿੰਦੇ ਆ ਕਿ ਅੱਜ ਮੈਂ ਬੜਾ ਹੀ ਅਜੀਬ ਸੁਪਨਾ ਦੇਖਿਆ। ਮੈਂ ਸੁਪਨੇ ਦੇ ਵਿੱਚ ਇੱਕ ਮਰੇ ਹੋਏ ਸੱਪ ਨੂੰ ਦੇਖਿਆ ਜੋ ਮੇਰੇ ਪੈਰਾਂ ਦੇ ਕੋਲ ਪਿਆ ਸੀ, ਤੇ ਇਸ ਸੁਪਨੇ ਦਾ ਕੀ ਮਤਲਬ ਹੋ ਸਕਦਾ, ਤੁਸੀਂ ਸਾਰੇ ਜਾ ਕੇ ਪਤਾ ਕਰੋ। ਤਾਂ ਸਾਰੇ ਮੰਤਰੀ ਚਲੇ ਜਾਂਦੇ ਆ ਤੇ ਨਗਰ 'ਚ ਰਹਿਣ ਵਾਲੇ ਅਨੇਕ ਰਿਸ਼ੀ ਮੁਨੀਆਂ ਤੋਂ ਪੁੱਛਦੇ ਆ ਕਿ ਪਰ ਕੋਈ ਵੀ ਉਹਨਾਂ ਨੂੰ ਇਸ ਸੁਪਨੇ ਦਾ ਮਤਲਬ ਨਹੀਂ ਦੱਸ ਪਾਉਂਦਾ। ਉਹ ਵਾਪਸ ਆ ਜਾਂਦੇ ਆ ਤੇ ਕਹਿੰਦੇ ਆ ਕਿ ਹੇ ਮਹਾਰਾਜ, ਸਾਡੇ ਰਾਜ ਦੇ ਨੇੜੇ ਜੰਗਲ 'ਚ ਇੱਕ ਮੁਨੀ ਆਸਤਿਕ ਰਹਿੰਦੇ ਨੇ, ਜਿਨ੍ਹਾਂ ਨੇ ਸਰਪਨਾਸ਼ਕ ਜੱਗ ਦੇ ਨਾਲ ਸਾਰੇ ਨਾਗਾਂ ਦੀ ਰੱਖਿਆ ਕੀਤੀ ਸੀ ਤੇ ਇਸ ਲਈ ਉਹਨਾਂ ਨੂੰ ਨਾਗਾਂ ਦਾ ਰਾਖਸ਼ ਮੰਨਿਆ ਜਾਂਦਾ ਹੈ। ਸਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਤੇ ਉਹੀ ਤੁਹਾਨੂੰ ਤੁਹਾਡੇ ਸੁਪਨੇ ਦਾ ਮਤਲਬ ਸਮਝਾ ਸਕਦੇ ਨੇ। ਤੇ ਇਸੇ ਤਰੀਕੇ ਦੇ ਨਾਲ ਫਿਰ ਮਹਾਰਾਜ ਦੇਵਦੱਤ ਨੇ ਆਸਤਿਕ ਮੁਨੀ ਦੇ ਆਸ਼ਰਮ ਤੇ ਜਾਣ ਦਾ ਫੈਸਲਾ ਲਿਆ। ਤਾਂ ਮਹਾਰਾਜ ਆਪਣੇ ਸਿਪਾਹੀਆਂ ਨਾਲ ਆਸਤਿਕ ਮੁਨੀ ਦੇ ਆਸ਼ਰਮ ਵੀ ਜਾਂਦੇ ਨੇ ਤੇ ਆਸਤਿਕ ਮੁਨੀ ਮਹਾਰਾਜ ਦਾ ਸਵਾਗਤ ਕਰਦੇ ਹੋਏ ਪੁੱਛਦੇ ਆ ਕਿ ਹੇ ਰਾਜਨ, ਮੇਰੇ ਆਸ਼ਰਮ 'ਚ ਤੁਹਾਡਾ ਸਵਾਗਤ ਹੈ, ਕਹੋ ਦੱਸੋ ਤੁਹਾਡੀ ਕੀ ਸਮੱਸਿਆ ਹੈ, ਕਿਸ ਕਾਰਨ ਤੁਸੀਂ ਸਾਡੇ ਆਸ਼ਰਮ ਦੇ ਵਿੱਚ ਆਏ ਹੋ? ਤਾਂ ਮਹਾਰਾਜ ਦੇਵਦੱਤ ਕਹਿੰਦੇ ਆ ਕਿ ਹੇ ਮੁਨੀਵੀਰ, ਮੈਂ ਕੁਝ ਸਹਾਇਤਾ ਮੰਗਣ ਦੇ ਲਈ ਆਇਆ। ਮੈਂ ਸੱਪਾਂ ਦਾ ਇੱਕ ਬਹੁਤ ਹੀ ਅਜੀਬ ਸੁਪਨਾ ਦੇਖਿਆ, ਉਸ ਦਾ ਮਤਲਬ ਜਾਣਨ ਦੇ ਲਈ ਮੈਂ ਤੁਹਾਡੇ ਕੋਲ ਆਇਆ। ਆਸਤਿਕ ਮੁਨੀ ਕਹਿੰਦੇ ਆ ਕਿ ਹੇ ਰਾਜਨ, ਤੁਸੀਂ ਸੱਪਾਂ ਦੇ ਬਾਰੇ ਜੋ ਵੀ ਸੁਪਨਾ ਦੇਖਿਆ ਉਹ ਨਿਰਸੰਕੋਚ ਹੋ ਕੇ ਕਹੋ। ਸੁਪਨੇ 'ਚ ਸੱਪ ਦੇਖਣ ਦਾ ਕੋਈ ਨਾ ਕੋਈ ਮਤਲਬ ਜ਼ਰੂਰ ਹੁੰਦਾ, ਇਸ ਲਈ ਜੋ ਸੁਪਨਾ ਦੇਖਿਆ ਉਹ ਮੈਨੂੰ ਵਿਸਤਾਰ ਦੇ ਵਿੱਚ ਦੱਸੋ। ਤੇ ਇਸੇ ਤਰੀਕੇ ਦੇ ਨਾਲ ਮਹਾਰਾਜ ਦੇਵਦੱਤ ਨੇ ਆਸਤਿਕ ਮੁਨੀ ਨੂੰ ਆਪਣੇ ਸੁਪਨੇ ਵਿੱਚ ਦੱਸਿਆ ਤਾਂ ਆਪਣੇ ਸੁਪਨੇ ਬਾਰੇ ਦੱਸਿਆ ਤਾਂ ਆਸਤਿਕ ਮੁਨੀ ਨੇ ਧਿਆਨ ਪੂਰਵਕ ਰਾਜਾ ਦੀ ਗੱਲ ਸੁਣੀ ਤੇ ਕਿਹਾ, ਰਾਜਨ, ਜੇਕਰ ਤੁਹਾਨੂੰ ਸੁਪਨੇ 'ਚ ਕੋਈ ਮਰਿਆ ਹੋਇਆ ਸੱਪ ਦਿਖਾਈ ਦਿੰਦਾ ਤਾਂ ਇਸ ਦਾ ਇਹ ਮਤਲਬ ਹੁੰਦਾ ਏ ਕਿ ਤੁਹਾਡੀ ਜ਼ਿੰਦਗੀ ਦੀਆਂ ਮੁਸ਼ਕਲਾਂ ਜਲਦ ਹੀ ਦੂਰ ਹੋਣ ਵਾਲੀਆਂ ਨੇ। ਇਹ ਬਹੁਤ ਹੀ ਸ਼ੁਭ ਸੰਕੇਤ ਹੈ, ਇਸ ਲਈ ਤੁਸੀਂ ਚਿੰਤਾ ਮੁਕਤ ਹੋ ਕੇ ਘਰੇ ਚਲੇ ਜਾਓ ਤੇ ਇਸ ਤੋਂ ਡਰਨ ਵਾਲੀ ਕੋਈ ਵੀ ਗੱਲ ਨਹੀਂ। ਫਿਰ ਮਹਾਰਾਜ ਦੇਵਦੱਤ ਤੋਂ ਖੁਸ਼ ਹੋ ਕੇ ਵਾਪਸ ਆਪਣੇ ਰਾਜ 'ਚ ਆ ਜਾਂਦੇ ਨੇ।
ਇਸ ਸੁਪਨੇ ਦੇ ਕੁਝ ਦਿਨਾਂ ਦੇ ਬਾਅਦ ਰਾਜਾ ਦੇਵਦੱਤ ਦੇ ਰਾਜ ਤੇ ਦੁਸ਼ਮਣਾਂ ਦੁਆਰਾ ਪੈਦਾ ਕੀਤੀਆਂ ਗਈਆਂ ਸਾਰੀਆਂ ਮੁਸ਼ਕਲਾਂ ਦੂਰ ਹੋ ਗਈਆਂ ਤੇ ਰਾਜਾ ਇਸ ਸੰਕੇਤ ਤੋਂ ਬਹੁਤ ਹੀ ਜ਼ਿਆਦਾ ਖੁਸ਼ ਹੋਇਆ। ਇਸ ਤੋਂ ਇਲਾਵਾ ਫਿਰ ਅਗਲਾ ਦਿਨ ਜਦੋਂ ਆਉਂਦਾ ਹੈ ਤੇ ਅਗਲੇ ਦਿਨ ਰਾਜਾ ਦੇਵਦੱਤ ਨੂੰ ਸੱਪ ਦਾ ਇੱਕ ਹੋਰ ਸੁਪਨਾ ਆਇਆ। ਸੁਪਨੇ ਦੇ ਵਿੱਚ ਰਾਜੇ ਨੇ ਦੇਖਿਆ ਕਿ ਉਹ ਇੱਕ ਵੱਡੇ ਸੱਪ ਨੂੰ ਫੜ ਰਹੇ ਨੇ। ਉੱਠਣ ਤੋਂ ਬਾਅਦ ਦੇ ਵਿੱਚ ਰਾਜੇ ਨੇ ਉਸੇ ਵੇਲੇ ਉਸ ਮੁਨੀ ਦੇ ਕੋਲ ਜਾ ਕੇ ਪੁੱਛਿਆ ਕਿ ਮੈਂ ਇੱਕ ਵੱਡੇ ਸੱਪ ਨੂੰ ਫੜ ਰਿਹਾ, ਇਸ ਦਾ ਕੀ ਮਤਲਬ ਹੈ? ਆਸਤਿਕ ਮੁਨੀ ਨੇ ਕਿਹਾ ਕਿ ਹੇ ਰਾਜਨ, ਜੇਕਰ ਤੁਸੀਂ ਸੁਪਨੇ ਦੇ ਵਿੱਚ ਕਿਸੇ ਸੱਪ ਨੂੰ ਫੜਦੇ ਹੋਏ ਆਪਣੇ ਆਪ ਨੂੰ ਦੇਖਦੇ ਹੋ ਤਾਂ ਇਹ ਵੀ ਇੱਕ ਤੁਹਾਡੇ ਲਈ ਸ਼ੁਭ ਸੰਕੇਤ ਹੈ। ਇਹ ਸੰਕੇਤ ਇਹ ਦੱਸਦਾ ਹੈ ਕਿ ਤੁਸੀਂ ਭਵਿੱਖ ਵਿੱਚ ਆਪਣੀ ਸਿਹਤ ਦੇ ਨਾਲ ਧਨ ਸੰਪਤੀ ਵੀ ਪ੍ਰਾਪਤ ਕਰੋਗੇ ਤੇ ਉਸ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕਰੋਗੇ। ਇਹ ਸੁਣ ਕੇ ਰਾਜਾ ਵਾਪਸ ਚਲਾ ਜਾਂਦਾ ਹੈ ਤੇ ਕੁਝ ਦਿਨਾਂ ਦੇ ਬਾਅਦ ਰਾਜੇ ਨੇ ਇੱਕ ਵੱਡੇ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਤੇ ਰਾਜੇ ਦੀ ਸੰਪਤੀ ਦੇ ਵਿੱਚ ਵੀ ਵਾਧਾ ਹੋਇਆ। ਇਸ ਤੋਂ ਇਲਾਵਾ ਤੀਸਰੇ ਸੁਪਨੇ ਦੀ ਗੱਲ ਕਰਦੇ ਹਾਂ। ਰਾਜਾ ਦੇਵਦੱਤ ਦਾ ਤੀਜਾ ਸੁਪਨਾ। ਸੁਪਨੇ ਦੇ ਵਿੱਚ ਰਾਜੇ ਨੇ ਦੇਖਿਆ ਕਿ ਇੱਕ ਸੱਪ ਉੱਡਦਾ ਹੋਇਆ ਦਿਖਾਈ ਦੇ ਰਿਹਾ ਹੈ। ਉੱਡਣ ਤੋਂ ਬਾਅਦ ਦੇ ਵਿੱਚ, ਸੌਰੀ, ਉੱਠਣ ਤੋਂ ਬਾਅਦ ਦੇ ਵਿੱਚ ਰਾਜੇ ਨੇ ਉਸੇ ਵੇਲੇ ਆਸਤਿਕ ਮੁਨੀ ਦੇ ਕੋਲ ਜਾ ਕੇ ਪੁੱਛਿਆ ਕਿ ਮੈਂ ਸੁਪਨੇ ਵਿੱਚ ਉੱਡਦਾ ਹੋਇਆ ਸੱਪ ਦੇਖਿਆ, ਇਸ ਦਾ ਕੀ ਮਤਲਬ ਹੈ? ਤਾਂ ਆਸਤਿਕ ਮੁਨੀ ਨੇ ਕਿਹਾ, ਰਾਜਨ, ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਉੱਡਦਾ ਹੋਇਆ ਸੱਪ ਦਿਖਾਈ ਦਿੰਦਾ ਏ ਤਾਂ ਇਹ ਤਰੱਕੀ ਦਾ ਇੱਕ ਪ੍ਰਤੀਕ ਏ। ਇਸ ਤੋਂ ਬਾਅਦ ਰਾਜੇ ਦੇ ਰਾਜ 'ਚ ਖੇਤੀ ਤੇ ਵਪਾਰ ਦੇ ਵਿੱਚ ਵਾਧਾ ਹੋਣ ਲੱਗਿਆ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਚੌਥੇ ਸੁਪਨੇ ਦੀ। ਰਾਜਾ ਦੇਵਦੱਤ ਦਾ ਚੌਥਾ ਸੁਪਨਾ ਕੁਝ ਦਿਨਾਂ ਦੇ ਬਾਅਦ ਦੇ ਵਿੱਚ ਆਇਆ। ਰਾਜਾ ਦੇਵਦੱਤ ਨੇ ਸੁਪਨੇ 'ਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦੇਖਿਆ। ਉਹ ਚਿੰਤਤ ਹੋ ਕੇ ਆਸਤਿਕ ਮੁਨੀ ਦੇ ਕੋਲ ਪਹੁੰਚ ਜਾਂਦੇ ਆ ਤੇ ਉਹਨਾਂ ਤੋਂ ਪੁੱਛਿਆ ਕਿ ਮੈਂ ਸੁਪਨੇ 'ਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦੇਖਿਆ ਏ ਤੇ ਇਸ ਦਾ ਕੀ ਮਤਲਬ ਏ? ਆਸਤਿਕ ਮੁਨੀ ਨੇ ਕਿਹਾ, ਹੇ ਰਾਜਨ, ਜੇਕਰ ਸੁਪਨੇ 'ਚ ਵਾਰ-ਵਾਰ ਕਾਲੇ ਰੰਗ ਦਾ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਕਾਲ ਸਰਪ ਦੋਸ਼ ਦਾ ਸੰਕੇਤ ਹੈ। ਹਾਲਾਂਕਿ ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਸ ਦੇ ਨਿਵਾਰਨ ਬਾਰੇ ਦੱਸਿਆ ਗਿਆ ਏ। ਆਸਤਿਕ ਮੁਨੀ ਦੇ ਨਿਰਦੇਸ਼ਾਂ ਦੇ ਅਨੁਸਾਰ ਰਾਜਾ ਨੇ ਪੂਜਾ ਪਾਠ ਕੀਤਾ ਤੇ ਦੋਸ਼ ਤੋਂ ਵੀ ਮੁਕਤੀ ਪਾਈ।
ਇਸੇ ਤਰੀਕੇ ਦੇ ਨਾਲ ਇਹ ਸਨ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਸੱਪ ਦੇ ਰਾਹੀਂ ਚਾਰ ਸੰਕੇਤ ਮਿਲਦੇ ਆ ਤਾਂ ਇਹ ਤੁਹਾਡੇ ਲਈ ਤਿੰਨ ਸੰਕੇਤ ਸ਼ੁਭ ਤੇ ਇੱਕ ਅਸ਼ੁਭ ਹੁੰਦਾ ਹੈ। ਪਹਿਲਾਂ ਤਾਂ ਤੁਸੀਂ ਜੇਕਰ ਸੁਪਨੇ ਦੇ ਵਿੱਚ ਮਰੇ ਹੋਏ ਸੱਪ ਨੂੰ ਦਿਖਾਈ ਤੁਹਾਨੂੰ ਦਿੰਦਾ ਹੈ ਤਾਂ ਸਮਝ ਲਓ ਇਹ ਵੀ ਤੁਹਾਡਾ ਇੱਕ ਸ਼ੁਭ ਸੰਕੇਤ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਕਿਸੇ ਸੱਪ ਨੂੰ, ਬਹੁਤ ਜ਼ਿਆਦਾ ਵੱਡਾ ਸੱਪ ਤੁਹਾਨੂੰ ਸੁਪਨੇ ਦੇ ਵਿੱਚ ਦਿਖਾਈ ਦੇ ਰਿਹਾ ਤੇ ਉਸ ਸੱਪ ਨੂੰ ਤੁਸੀਂ ਫੜ ਰਹੇ ਹੋ ਤਾਂ ਇਹ ਵੀ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਹੁੰਦਾ ਹੈ। ਤੇ ਤੀਸਰਾ ਸੰਕੇਤ, ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਉੱਡਦਾ ਹੋਇਆ ਸੱਪ ਦਿਖਾਈ ਦਿੰਦਾ ਹੈ ਤਾਂ ਤੁਸੀਂ ਸਮਝ ਲਓ ਕਿ ਇਹ ਵੀ ਤੁਹਾਡੇ ਲਈ ਇੱਕ ਸ਼ੁਭ ਸੰਕੇਤ ਹੈ। ਤੇ ਚੌਥਾ ਸੰਕੇਤ ਇਹ, ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਕੋਈ ਕਾਲੇ ਰੰਗ ਦਾ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਤੁਹਾਡੀ ਕੁੰਡਲੀ ਦੇ ਵਿੱਚ ਜਾਂ ਕੋਈ ਗ੍ਰਹਿ ਦੇ ਵਿੱਚ ਦੋਸ਼ ਚੱਲ ਰਿਹਾ ਹੈ, ਉਸ ਦੋਸ਼ ਨੂੰ ਦੂਰ ਕਰਨ ਦਾ ਸੰਕੇਤ ਦਿੰਦਾ ਹੈ। ਆਪਾਂ ਨੂੰ ਇਹ ਸੰਕੇਤ ਦਿੰਦਾ ਹੈ ਕਿ ਤੁਹਾਡੇ ਨਾਲ ਕੁਝ ਬੁਰਾ ਹੋਣ ਵਾਲਾ ਹੈ ਤੇ ਸਾਨੂੰ ਸਮੇਂ ਤੋਂ ਪਹਿਲਾਂ ਹੀ ਇਹ ਸੰਕੇਤ ਮਿਲ ਜਾਂਦਾ ਹੈ ਤਾਂ ਜੋ ਅਸੀਂ ਆਪਣੀ ਕੁੰਡਲੀ ਦੇ ਵਿੱਚ ਜਾਂ ਗ੍ਰਹਿਾਂ ਦੇ ਵਿੱਚ ਚੱਲ ਰਹੇ ਦੋਸ਼ ਨੂੰ ਦੂਰ ਕਰ ਸਕੀਏ। ਤੇ ਉਹ ਦੋਸ਼ ਦੂਰ ਕਰਨ ਦੇ ਲਈ ਤੁਹਾਨੂੰ ਕੁਝ ਉਪਾਅ ਕਰਨੇ ਚਾਹੀਦੇ ਨੇ। ਉਪਾਅ ਤੁਸੀਂ ਇਹ ਕਰਨੇ ਆ ਕਿ ਜੇਕਰ ਤੁਸੀਂ ਸ਼ੁੱਕਰਵਾਰ ਨੂੰ ਉਪਾਅ ਕਰਦੇ ਹੋ ਤਾਂ ਸ਼ੁੱਕਰਵਾਰ ਨੂੰ ਜਿੰਨਾ ਵੀ ਹੋ ਸਕੇ ਤੁਸੀਂ ਆਪਣੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦੇ ਨਾਮ ਦਾ ਇੱਕ ਤੁਸੀਂ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਇਆ ਕਰੋ। ਤੇ ਇਸ ਤੋਂ ਇਲਾਵਾ ਤੁਸੀਂ ਸ਼ਨੀਵਾਰ ਦੇ ਦਿਨ ਸ਼ਨੀ ਦੇਵ ਦੇ ਮੰਦਰ ਜਾ ਕੇ ਜਿੰਨਾ ਕੁ ਵੀ ਤੁਸੀਂ ਪੁੰਨਦਾਨ ਕਰ ਸਕਦੇ ਹੋ ਤੁਸੀਂ ਜ਼ਰੂਰ ਕਰਿਆ ਕਰੋ। ਤੋ ਇਸੇ ਤਰੀਕੇ ਦੇ ਨਾਲ ਇਹਨਾਂ ਚਾਰ ਸੰਕੇਤਾਂ ਦੇ ਵਿੱਚੋਂ ਤਿੰਨ ਤੁਹਾਡੇ ਲਈ ਬਹੁਤ ਹੀ ਸ਼ੁਭ ਨੇ ਤੇ ਇੱਕ ਅਸ਼ੁਭ ਸੰਕੇਤ ਹੈ ਜੋ ਕਿ ਦੂਰ ਕਰਨ ਦੇ ਲਈ ਤੁਹਾਨੂੰ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਦੋ ਉਪਾਅ ਦੱਸਿਆ। ਇਹ ਦੋ ਉਪਾਅ ਕਰਕੇ ਤੁਸੀਂ ਆਪਣੇ ਇਹ ਜਿਹੜੇ ਦੋਸ਼ ਨੇ ਇਹਨਾਂ ਨੂੰ ਦੂਰ ਕਰ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਆ ਤਾਂ ਤੁਸੀਂ ਸਮਝ ਲਓ ਕਿ ਤੁਹਾਡੀ ਕਿਸਮਤ ਤੁਹਾਡਾ ਸਾਥ ਦੇਣ ਵਾਲੀ ਹੈ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਉਪਾਅ ਤੇ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ।